ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਪਿੰਡ ਆਨੰਦਪੁਰ ਦੇ ਵਿੱਚ, ਜਿੱਥੇ ਸੱਭਿਆਚਾਰਕ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਤੀਆਂ ਮਨਾਈਆਂ ਜਾ ਰਹੀਆਂ ਨੇ। ਰਵਿਦਾਸ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਵੱਲੋਂ ਪਿੰਡ ਆਨੰਦਪੁਰ ਦੀਆਂ ਬੀਬੀਆਂ ਇਕੱਠੀਆਂ ਹੋਈਆਂ, ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ ਇਸ ਤਰੀਕੇ ਨਾਲ ਕਿਸ ਤਰ੍ਹਾਂ ਜਿਹੜੇ ਆਨੰਦਪੁਰ ਜੀ ਵੀ ਖੜੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਅੱਜ ਤੀਆਂ ਮਨਾਈਆਂ ਜਾ ਰਹੀਆਂ?
ਸਾਰੀ ਸਰਦਾਰ ਸੰਤੋਖ ਸਿੰਘ ਜੀ, ਇਹ ਸਾਡੇ ਸਰਪ੍ਰਸਤ ਨੇ। ਜਿੰਨਾ ਮੇਲਾ ਅਸੀਂ ਕਰਾ ਰਹੇ ਹਾਂ, ਇਹਦੇ ਵਿੱਚ ਸਪੋਰਟ ਜਿਹੜੀ ਹੁੰਦੀ ਆ ਰਵਿਦਾਸ ਸੋਸ਼ਲ ਵੈਲਫੇਅਰ ਸੁਸਾਇਟੀ ਦੀ ਹੁੰਦੀ ਆ ਅਨੰਦਪੁਰ ਤੋਂ। ਅਨੰਦਪੁਰ ਦੇ ਨੌਜਵਾਨ ਕਰਦੇ ਆ। ਵੱਡਾ ਜਿਹੜਾ ਸਹਿਯੋਗ ਆ ਸਾਡੇ ਸਰਪ੍ਰਸਤ ਨੇ ਸਰਦਾਰ ਸੰਤੋਖ ਸਿੰਘ ਜੀ, SHO ਸਾਹਿਬ, ਇਹਨਾਂ ਦਾ ਯੋਗਦਾਨ ਆ। ਬਾਕੀ ਇਹ ਸਿਮਰਪ੍ਰੀਤ ਕੌਰ ਸਾਡੀ ਜਿਹੜੀ ਇੱਕ ਬੱਚੀ ਪਿਛਲੇ 3-4 ਸਾਲ ਪਹਿਲਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੀ, ਉਹਦੀ ਯਾਦ ਦੇ ਵਿੱਚ ਆ, ਕਿਉਂਕਿ ਉਹ ਵੀ ਆਪਣੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਬੜਾ ਐਂਟਰਟੇਨਮੈਂਟ ਕਰਦੀ ਸੀ, ਜੋ ਉਹਨਾਂ ਟੀਚਰਾਂ ਨੇ ਦੱਸਿਆ। ਔਰ ਮੇਨ ਮਕਸਦ ਸਾਡਾ ਇਹ ਹੈ ਕਿ ਅਸੀਂ ਰੁੱਖਾਂ ਤੇ ਕੁੱਖਾਂ ਦੇ ਵੈਰੀ ਜਿਹੜੇ ਸਾਡੇ ਸਮਾਜ ਦਾ ਪਾਣੀ ਗੰਧਲਾ ਕਰਦੇ ਆ, ਅਸੀਂ ਇਹਦੀ ਰੋਕਥਾਮ ਲਈ ਇੱਕ ਮੈਸੇਜ ਆ, ਸੁਨੇਹਾ ਆ। ਅਸੀਂ ਕਿਸੇ ਧਰਮ ਨਾਲ ਨਹੀਂ ਜੋੜ ਕੇ ਗੱਲ ਕਰਦੇ, ਕਿਸੇ ਵਿਸ਼ੇਸ਼ ਵਿਅਕਤੀ ਨਾਲ ਜਾਂ ਕਿਸੇ ਕਲਚਰ ਨਾਲ। ਇਹ ਕੇਵਲ ਤੇ ਕੇਵਲ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਆ। ਜਿਵੇਂ ਰੁੱਖਾਂ ਦੀ ਗੱਲ ਕਰਦੇ ਆਪਾਂ, ਕੁੱਖਾਂ ਪੇਟ ਵਿੱਚ ਕੁੜੀਆਂ ਕਤਲ ਹੋ ਰਹੀਆਂ ਨੇ, ਜੇ ਧੀਆਂ ਨੇ ਤਾਂ ਤੀਆਂ ਨੇ, ਕਿਉਂਕਿ ਧੀਆਂ ਹੋਣਗੀਆਂ ਤਾਂ ਤੀਆਂ ਲੱਗਣਗੀਆਂ। ਸਾਡੇ ਰੁੱਖ ਖਤਮ ਹੋਈ ਜਾ ਰਹੇ ਆ, ਸਾਡੇ ਪਾਣੀ ਖਤਮ ਹੋਈ ਜਾ ਰਿਹਾ, ਸਾਡੀ ਜਿਹੜੀ ਧਰਤੀ ਦਾ ਪਾਣੀ ਆ ਅਸੀਂ ਗੰਧਲਾ ਕਰਤਾ, ਕਿਉਂਕਿ ਜਿੱਦਾਂ ਬਾਣੀ 'ਚ ਅਸੀਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਅਸੀਂ ਕਿੰਨੇ ਕੁ ਸੁਚੇਤ ਆ, ਅਸੀਂ ਪਾਣੀ ਵੀ ਗੰਧਲਾ ਕਰਤਾ, ਧਰਤੀ ਵੀ ਅਵਲੀ ਬਣਾਤੀ, ਔਰ ਸਾਡਾ ਜਿਹੜਾ ਵਾਤਾਵਰਨ ਆ ਉਹਦੇ ਲਈ ਵੀ ਅਸੀਂ ਸੁਚੇਤ ਨਹੀਂ ਹੈਗੇ। ਇੱਕ ਸੁਨੇਹਾ ਦੇਣਾ ਵੀ ਕੁੜੀਆਂ ਨੂੰ ਆਪਾਂ ਧੀਆਂ ਨੂੰ ਕੁੱਖ ਵਿੱਚ ਨਹੀਂ ਮਾਰਨਾ, ਇਹ ਧੀਆਂ ਹੋਣਗੀਆਂ ਤਾਂ ਤੀਆਂ ਪੈਣਗੀਆਂ। ਇਸ ਕਰਕੇ ਸਾਡੇ ਵੱਡੇ ਰੁੱਖ ਨੇ ਜਿਹੜੇ ਉਹ ਵੀ ਖਤਮ ਹੁੰਦੇ ਜਾ ਰਹੇ ਨੇ। ਸੋ ਇਸ ਕਰਕੇ ਰੁੱਖ ਲਾਉਣੇ, ਅੱਜ ਸਾਡਾ ਮੈਸੇਜ ਇਹ ਵੀ ਸੀਗਾ ਕਿ ਅੱਜ ਰੁੱਖ ਵੰਡੇ ਜਾਣੇ ਸੀਗੇ, ਪਰ ਕਿਸੇ ਵਜ੍ਹਾ ਕਰਕੇ ਕੋਈ ਨਹੀਂ, ਅਸੀਂ ਫਿਰ ਮੇਲਾ ਲਾਵਾਂਗੇ। ਥੋੜ੍ਹੇ ਕੁ ਦਿਨ ਨੂੰ ਅਸੀਂ ਰੁੱਖ ਵੰਡਾਂਗੇ, ਜਿੰਨੇ ਕੁ ਵੀ ਲੱਗ ਸਕਦੇ ਹੋਏ ਰੁੱਖ ਲਾਵਾਂਗੇ, ਜਿੰਨੇ ਕੁ ਵੀ ਅਸੀਂ ਪਾਣੀ ਦੀ ਸੰਭਾਲ ਕਰ ਸਕਦੇ ਹਾਂ। ਟੂਟੀਆਂ ਖੁੱਲ੍ਹੀਆਂ ਛੱਡਦੀਆਂ ਨੇ, ਗੱਡੀਆਂ ਨੂੰ ਵੀ ਬਿਨਾਂ ਗੱਲ ਤੋਂ ਪਾਣੀ ਦੇਈ ਜਾਂਦੇ ਹਾਂ। ਇੱਕ ਪਾਣੀ ਦੀ ਬੋਤਲ 20 ਰੁਪਏ ਦੀ ਆ। ਮੈਂ ਗਰੰਟੀ ਨਾਲ, ਮੈਂ ਚੈਲੰਜ ਕਰਕੇ ਕਹਿਣਾ ਕਿ ਇੱਕ ਬੋਤਲ ਦੇ ਨਾਲ ਮੈਂ ਦੋ ਕਾਰਾਂ ਵਧੀਆ ਢੰਗ ਨਾਲ ਸਾਫ਼ ਕਰ ਸਕਦਾ। ਪਰ ਜਦੋਂ ਪਾਣੀ ਦੀ ਮੁੱਲ ਵੈਲਿਊ ਪਤਾ ਲੱਗੂ ਲੋਕਾਂ ਨੂੰ, ਜੇ ਰਾਜਸਥਾਨ ਦੇ ਲੋਕਾਂ ਵਾਂਗੂ 2-2 ਮੀਲ ਤੋਂ ਘੜੇ ਚੱਕ ਕੇ ਲਿਆਉਣੇ ਪਏ, ਤੇ ਇਹ ਰੱਬ ਦੀ ਜਿਹੜੀ ਸੁਗਾਤ ਆ, ਵਾਤਾਵਰਨ, ਹਵਾ ਸਾਨੂੰ ਖੁੱਲ੍ਹੀ ਪਰਮਾਤਮਾ ਦਿੰਦਾ, ਇਹਦੇ ਲਈ ਅਸੀਂ ਸੁਚੇਤ ਹੀ ਨਹੀਂ। ਜਦੋਂ ਵੈਂਟੀਲੇਟਰ ਤੇ 7.5 ਲੱਖ ਰੁਪਏ ਦਾ ਬਿੱਲ ਆਉਂਦਾ 2 ਦਿਨ ਦਾ, ਉਹ ਕਾਰਨ ਇਹੀ ਆ ਵੀ ਅਸੀਂ ਸੁਚੇਤ ਨਹੀਂ ਹੋਏ। ਅਸੀਂ ਬੱਚਿਆਂ ਨੂੰ ਸੇਧ ਦੇਣ ਵਾਸਤੇ ਇਹ ਪ੍ਰੋਗਰਾਮ ਕਰ ਰਹੇ ਹਾਂ।
ਕਿਤੇ ਨਾ ਕਿਤੇ ਨਹੀਂ ਲੱਗਦਾ ਕਿ ਜਿਹੜੇ ਅਲੋਪ ਹੁੰਦਾ ਜਾ ਰਿਹਾ ਸੱਭਿਆਚਾਰ, ਉਸ ਨੂੰ ਬਚਾਉਣ ਦੇ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਚਰਖੀਆਂ ਤੋਂ ਦਿਖਾਈਆਂ, ਪੁਰਾਣੀਆਂ ਜਿਹੜੀਆਂ ਮਤਲਬ ਪਰਾਂਦੇ ਦਿਖਾਏ ਗਏ, ਉਸ ਤਰੀਕੇ ਨਾਲ ਘੜੇ ਦਿਖਾਏ ਗਏ, ਹਰ ਇੱਕ ਚੀਜ਼ ਜਿਹੜੀ ਆਈਟਮ ਦਿਖਾਈ ਗਈ ਹੈ, ਕਿਤੇ ਲੱਗਦਾ ਨਹੀਂ ਕਿ ਜਿਹੜੇ ਪੁਰਾਣੀਆਂ ਸੱਭਿਆਚਾਰ ਨੂੰ ਲੈ ਕੇ ਅੱਜ ਸੱਭਿਆਚਾਰ ਕਿਸ ਤਰ੍ਹਾਂ ਦੇਖਦੇ ਹੋ?
ਸਵਰਨ, ਲੋਕ ਗੀਤਾਂ ਦੇ ਵਿੱਚ, ਲੋਕ ਬੋਲੀਆਂ ਦੇ ਵਿੱਚ ਅਸੀਂ ਤੀਆਂ ਦਾ ਜ਼ਿਕਰ ਅਕਸਰ ਸੁਣਦੇ ਆਏ ਹਾਂ, ਪੜ੍ਹਦੇ ਆਏ ਹਾਂ। ਅਸੀਂ ਕੋਈ ਨਵੇਂ ਸੂਝਵਾਨ ਥੋੜ੍ਹੀ ਹਾਂ, ਸਾਡੇ ਬਜ਼ੁਰਗਾਂ ਤੋਂ ਚੱਲਦੀਆਂ ਆ ਰਹੀਆਂ ਨੇ, ਸਾਡੀਆਂ ਦਾਦੀਆਂ, ਨਾਨੀਆਂ, ਪੜਨਾਨੀਆਂ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਆ ਰਹੇ ਨੇ। ਇੱਕ ਸਾਡਾ ਵਿਰਾਸਤੀ ਸੱਭਿਆਚਾਰ ਦਾ ਹਿੱਸਾ ਹੈ।
ਤੇ ਇਹਦੇ ਵਿੱਚ ਕੀ ਆ ਵੀ ਇਹ ਜਿਹੜੀਆਂ ਲੋਪ ਹੋ ਰਹੀਆਂ ਨੇ ਚੀਜ਼ਾਂ, ਅਸੀਂ ਪਿੱਛੇ ਦਿਖਾਈਆਂ ਨੇ, ਚਰਖੇ ਦਿਖਾਏ ਨੇ। ਚਰਖਾ ਅੱਜ ਕੱਲ੍ਹ ਕੌਣ ਕੱਤਦੀ ਆ? ਗੀਤਾਂ ਸੁਣ ਲੈਣਾ, ਮੇਰੇ ਚਰਖੇ ਦੀ ਟੁੱਟ ਗਈ ਮਾਲ ਵਿੱਚ ਚੰਨ ਕੱਤਾਂ ਕਿਨਾ। ਆਹ ਗੜਬਾ ਦਿਖਾਇਆ ਤੁਹਾਨੂੰ, ਜੇ ਮੁੰਡਿਆ ਸਾਨੂੰ ਤੋਰ ਵੇ ਵੇਖਣੀ ਗੜਬਾ ਲੈ ਦੇ ਚਾਂਦੀ ਦਾ। ਪੁਰਾਣੇ ਜਿਹੜੇ ਅਸੀਂ ਉਹ ਗੀਤ ਤਾਂ ਅਸੀਂ ਲਿਖਾਈਆਂ ਨੇ ਇਹ ਚੀਜ਼ਾਂ ਕਿ ਬੱਚਿਆਂ ਨੂੰ ਪਤਾ ਲੱਗੇ। ਲੈ ਬੱਚਿਆਂ ਨੂੰ ਅੱਜ ਮੈਂ ਗਰੰਟੀ ਨਾਲ ਕਹਿੰਦਾ, ਉਹਨੂੰ ਪੁੱਛ ਲਓ ਵੀ ਪਲੀ ਕੀ ਹੁੰਦੀ ਆ। ਪਲੀ ਦੇ ਵਿੱਚ ਤੇਲ ਪਾਇਆ ਜਾਂਦਾ ਸੀ। ਸਾਡੇ ਜਿੰਨੀਆਂ ਦੁਕਾਨਾਂ ਨੇ ਉੱਥੋਂ ਪਲੀ ਦੇ ਵਿੱਚ ਤੇਲ ਲੈ ਕੇ ਆਉਂਦੇ, ਉਹ ਜੋ ਛੋਟਾ ਹੈ, ਉਹ ਪਾਈਏ ਦਾ ਗਲਾਸ ਜਿਹੜਾ ਉਦੋਂ ਕਿੱਲੋ ਦਾ, ਠਿਆਨੀ ਦਾ ਕਿੱਲੋ ਦਾ ਹੁੰਦਾ ਸੀ, ਚਵਾਨੀ ਚਵਾਨੀ ਦੇ ਜਿਹੜੇ ਪਾਈਆ ਜਾਂ 15 ਪੈਸੇ ਦਾ ਇਹ ਅਸੀਂ ਖਰੀਦਿਆ, ਮਤਲਬ ਉਸ ਵੇਲੇ ਵੀ। ਤੇ ਉਦੋਂ ਲੋਕਾਂ ਦੇ ਲਵੇਰੀਆਂ ਮੱਝਾਂ ਰੱਖੀਆਂ ਹੁੰਦੀਆਂ ਸੀ, ਪਰ ਅੱਜ ਸਾਡੇ ਕੋਲ ਹੈ ਨਹੀਂ। ਅੱਜ ਅੱਧ ਤੋਂ ਵੱਧ 50% ਅਸੀਂ ਡੁਪਲੀਕੇਟ ਦੁੱਧ ਪਨੀਰ ਖਾ ਰਹੇ ਹਾਂ।
ਪੁਰਾਣੇ ਸਮੇਂ ਵਿੱਚ ਜਿਸ ਤਰ੍ਹਾਂ ਤੀਆਂ ਮਨਾਈਆਂ ਜਾਂਦੀਆਂ ਸੀਗੀਆਂ ਤੇ ਚਰਖਾ ਕੱਤਿਆ ਜਾਂਦਾ ਸੀ, ਪੀਂਘਾਂ ਝੂਟੀਆਂ ਜਾਂਦੀਆਂ ਸੀ, ਤੇ ਅੱਜ ਉਹ ਲੋਪ ਹੁੰਦਾ ਦਿਖ ਰਿਹਾ ਵਾ।
ਉਹਦੇ ਕਰਕੇ ਤਾਂ ਪ੍ਰੋਗਰਾਮ ਰੱਖਦੇ ਹਾਂ, ਕਿਉਂਕਿ ਇਹ ਪ੍ਰੋਗਰਾਮ ਸਾਡਾ ਕੋਈ ਸਿਆਸਤ ਨਾਲ ਜੁੜਿਆ ਹੋਇਆ ਨਹੀਂਗਾ। ਇਹ ਪ੍ਰੋਗਰਾਮ ਇੱਕ ਸੇਵਾ ਭਾਵਨਾ ਨਾਲ ਆ। ਇਹ ਨਰਪਾਲ ਸਿੰਘ ਗੋਪਾਲ, ਇਹਨਾਂ ਦੀ ਬੇਟੀ ਦੀ ਯਾਦ ਦੇ ਵਿੱਚ ਅਸੀਂ ਕਰਦੇ ਹਾਂ। ਤੇ ਇਹ ਸਾਡਾ ਕੋਈ ਇਹਦੇ ਨਾਲ ਸਿਆਸੀ ਕੋਈ ਮਕਸਦ ਨਹੀਂਗਾ। ਸਾਡਾ ਮਕਸਦ ਆ ਸੁਨੇਹਾ ਦੇਣਾ। ਇਹ ਸੁਨੇਹਾ ਇੱਕ ਬੀਬੀਆਂ ਆਉਣਗੀਆਂ, ਕਿਉਂਕਿ ਇੱਕ ਔਰਤ ਹੀ ਆ ਉਹੀ ਯੋਧਾ ਪੈਦਾ ਕਰਦੀ ਆ, ਉਹੀ ਸੂਰਮਾ ਪੈਦਾ ਕਰਦੀ ਆ, ਉਹੀ ਦਾਨੀ ਪੈਦਾ ਕਰਦੀ ਆ। ਤੇ ਦਾਤਾ ਤੇ ਭਗਤ ਸੂਰਮੇ ਤਿੰਨੇ ਜੱਗ ਜਿਉਂਦੇ ਨੇ, ਉਹ ਇਸੇ ਕਰਕੇ ਆ। ਔਰਤ ਜਨਨੀ ਜਣੇ ਤਾਂ ਭਗਤ ਜਨ, ਨਹੀਂ ਤੇ ਜਾਂ ਤਾਂ ਸੂਰ, ਨਹੀਂ ਤੇ ਜਣ ਬਾਝ ਰਹੇ ਕਾਹੇ ਗਵਾਏ ਨੂਰ। ਇਹ ਤਾਂ ਹੀ ਕਿਹਾ ਗਿਆ, ਜੇ ਔਰਤ ਆ ਤਾਂ ਉਹੀ ਆਪਣੇ ਪੁੱਤ ਨੂੰ ਇੱਕ ਵਧੀਆ ਸੇਧ ਦੇ ਕੇ ਵਧੀਆ ਵਧੀਆ ਅਹੁਦੇ ਤੇ, ਵਧੀਆ ਪਾਇਲਟ, ਵਧੀਆ ਕੋਈ ਵਿਗਿਆਨੀ, ਵਧੀਆ ਕੋਈ ਮੁੱਖ ਮੰਤਰੀ, ਪ੍ਰਧਾਨ ਮੰਤਰੀ ਇੱਕ ਔਰਤ ਬਣਾਉਂਦੀ ਹੈ।
ਤੁਸੀਂ ਪਹੁੰਚੇ ਹੋ ਅੱਜ ਸੱਭਿਆਚਾਰ ਪ੍ਰੋਗਰਾਮ ਤੇ, ਕਿਸ ਤਰ੍ਹਾਂ ਦੇਖਦੇ ਹੋ ਪੁਰਾਣੇ ਸੱਭਿਆਚਾਰ ਨੂੰ ਲੈ ਕੇ ਤੇ ਅੱਜ ਦੇ ਸੱਭਿਆਚਾਰ ਨੂੰ?
ਜਿਹੜਾ ਪੁਰਾਣਾ ਸੱਭਿਆਚਾਰ ਆ, ਉਹ ਅਲੋਪ ਹੁੰਦਾ ਜਾ ਰਿਹਾ। ਇਸ ਕਰਕੇ ਅਸੀਂ ਹੁਣ ਸੇਧ ਦੇਣੀ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਮਤਲਬ ਕਿ ਕਿਹੜੀ ਚੀਜ਼ ਕਿਵੇਂ ਆ, ਕਿਹੜੀ ਕਿਵੇਂ ਆ, ਤਾਂ ਕਰਕੇ ਅਸੀਂ ਪੁਰਾਣਾ ਕਲਚਰ ਦਿਖਾ ਰਹੇ ਹਾਂ।
ਪੁਰਾਣੀਆਂ ਬੋਲੀਆਂ ਵੀ ਪਾਈਆਂ ਜਾਂਦੀਆਂ ਸੀ, ਤੀਆਂ ਮਨਾਈਆਂ ਜਾਂਦੀਆਂ ਸੀ, ਕਿਸ ਤਰ੍ਹਾਂ ਹੀ ਮਨਾਈਆਂ
ਅੱਜ ਕੱਲ੍ਹ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਸਾਰੀਆਂ ਬੋਲੀਆਂ ਆਉਣ ਲੱਗ ਗਈਆਂ। ਤੁਸੀਂ ਦੇਖਿਆ ਹੀ ਹੋਊਗਾ, ਬਿਲਕੁਲ ਵੱਡਿਆਂ ਨਾਲੋਂ ਪਹਿਲਾਂ ਨਿੱਕੀਆਂ ਬੱਚੀਆਂ ਬੋਲੀਆਂ ਪਾ ਰਹੀਆਂ ਸੀਗੀਆਂ ਪਹਿਲਾਂ, ਤੁਸੀਂ ਦੇਖਿਆ ਹੀ ਆ। ਹਾਂਜੀ, ਬੱਚਿਆਂ ਨੂੰ ਇਹੀ ਸੇਧ ਦੇ ਰਹੇ ਹਾਂ ਅਸੀਂ ਵੀ ਚਲੋ ਅੱਗੇ ਮਤਲਬ ਨੌਲੇਜ ਮਿਲੇ ਇਹਨਾਂ ਨੂੰ ਕਲਚਰ ਦੀ।
ਸੋ ਅੱਜ ਤੁਸੀਂ ਵੀ ਪਹੁੰਚੇ ਹੋ, ਕਾਫੀ ਹਾਰ ਸ਼ਿੰਗਾਰ ਕਰਕੇ ਆਏ ਹੋ, ਸਜ ਸਜ ਕੇ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਮਤਲਬ ਪੁਰਾਣੇ ਸੱਭਿਆਚਾਰ ਨਾਲ ਅੱਜ ਤੀਆਂ ਮਨਾਈਆਂ ਜਾ ਰਹੀਆਂ, ਉਹਦੇ ਵਿੱਚ ਸ਼ਾਮਲ ਹੋਏ ਹੋ ਤੁਸੀਂ?
ਬਹੁਤ ਵਧੀਆ ਹੈ। ਤੀਆਂ ਦਾ ਬੱਚਿਆਂ ਨੂੰ ਪਤਾ ਲੱਗ ਰਿਹਾ ਹੈ, ਪਿਛਲਾ ਜੋ ਵੀ ਹੈ ਸਾਰਾ ਗੁੰਮ ਹੋ ਰਿਹਾ ਹੈ।
ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਅੱਜ?
ਮੈਨੂੰ ਤੁਸੀਂ ਦੇਖ ਲਿਆ ਨੱਚਦੇ ਨੂੰ, ਮੈਨੂੰ ਕਿੰਨੀ ਖੁਸ਼ੀ ਹੈ। ਮੈਂ ਅੱਜ ਲੇਟ ਹੋ ਗਈ ਹਾਂ, ਮੈਂ ਘਰੋਂ ਲੜ ਕੇ ਵੀ ਆਈ ਹਾਂ, ਜਲਦੀ ਜਲਦੀ ਕੰਮ ਨਿਬੇੜ ਦੋ, ਮੈਂ ਜਾਣਾ ਹੈ।
ਕੋਈ ਬੋਲੀ ਇਸ ਤਰ੍ਹਾਂ ਦੀ ਜਿਹੜੀ ਖਾਸ ਹੋਵੇ?
ਮੈਨੂੰ ਤਾਂ ਇੱਕੋ ਹੀ ਬੋਲੀ ਆਂਦੀ ਹੈ, ਨੀ ਹਰਾ ਪੋਣਾ ਨੀ ਪੀਲਾ ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਨੌਜਵਾਨਾਂ ਨੂੰ? ਨੌਜਵਾਨ ਬੱਚੇ ਵੀ ਕਾਫੀ ਪਹੁੰਚੇ ਸੀ, ਬੱਚਿਆਂ ਨੇ ਵੀ ਕਾਫੀ ਮਤਲਬ ਕੀਤਾ ਅੱਜ।
ਸਾਡੇ ਪਿੰਡ ਵਿੱਚ ਨਿੱਕੀਆਂ ਨਿੱਕੀਆਂ ਕੁੜੀਆਂ 5 ਵਜੇ ਉਹ ਦੇਖੋ ਆ ਜਾਂਦੀਆਂ ਸੀ। ਇੰਨੀਆਂ ਸੋਹਣੀਆਂ ਸੋਹਣੀਆਂ ਉਹਨਾਂ ਨੇ ਬੋਲੀਆਂ ਬੋਲੀਆਂ ਜਿਹੜੀਆਂ ਸਾਨੂੰ ਵੀ ਨਹੀਂ ਆਉਂਦੀਆਂ। ਮੈਂ ਬਹੁਤ ਖੁਸ਼ ਹਾਂ ਇਹਨਾਂ ਬੱਚੀਆਂ ਤੋਂ। ਮੈਂ ਇਹਨਾਂ ਨੂੰ ਅੱਜ ਗਿਫਟ ਦੇਣਾ ਸੀ, ਮੈਂ ਅੱਜ ਲੇਟ ਹੋ ਗਈ। ਮੇਰੇ ਘਰ ਅੱਜ ਬੜੇ ਮਹਿਮਾਨ ਆਏ ਹੋਏ ਸੀ, ਉਹਨਾਂ ਨੂੰ ਸਨਮਾਨਿਤ ਕਰਨਾ ਸੀ। ਇਹਨਾਂ ਨੂੰ ਮੈਂ ਕੱਲ ਸਨਮਾਨਿਤ ਕਰਾਂਗੀ।
ਠੀਕ। ਸੋ ਹੋਰ ਵੀ ਲਿਖ ਪਹੁੰਚੇ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕਾਫੀ ਮਤਲਬ ਤੁਸੀਂ ਪਹਿਰਾਵੇ 'ਚ ਆਏ ਹੋ, ਜਿਹੜਾ ਪਹਿਰਾਵਾ ਅਕਸਰ ਸੱਭਿਆਚਾਰ ਦਾ ਹੁੰਦਾ ਵਾ, ਪਰਾਂਦਾ ਪਾਇਆ ਵਾ, ਵਧੀਆ ਹਾਰ ਸ਼ਿੰਗਾਰ ਕੀਤਾ, ਮਤਲਬ ਹਰ ਇੱਕ ਚੀਜ਼ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਲੱਗਦਾ ਵਾ। ਸਾਲ ਸਾਲ ਕਰਦੇ ਹਾਂ ਅਸੀਂ ਤੀਆਂ, ਸਾਨੂੰ ਬਹੁਤ ਵਧੀਆ ਲੱਗਦਾ ਵਾ। ਸਾਨੂੰ ਪਿੰਡ ਤੋਂ ਬਹੁਤ ਜ਼ਿਆਦਾ ਹੁੰਗਾਰਾ ਮਿਲਦਾ ਵਾ। ਅਸੀਂ ਹਫ਼ਤਾ ਪਹਿਲਾਂ ਤਿਆਰੀ ਕਰਨ ਲੱਗ ਜਾਂਦੇ ਹਾਂ, ਬੱਚਿਆਂ ਨੂੰ ਲਾ ਕੇ ਤਿਆਰੀ ਕਰਦੇ ਹਾਂ ਬੱਚਿਆਂ ਨੂੰ ਵੀ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲਦੀਆਂ ਨੇ?
ਅਸੀਂ ਬੱਚਿਆਂ ਨੂੰ ਗਿੱਧਾ ਸਿਖਾਉਂਦੇ ਹਾਂ, ਨੱਚਣਾ ਸਿਖਾਉਂਦੇ ਹਾਂ ਇੱਥੇ ਵੀ ਕਿਵੇਂ ਨੱਚਣਾ, ਕਿਵੇਂ ਆਪਣਾ ਸੱਭਿਆਚਾਰ ਬਣਾਉਣਾ ਵਾ। ਅਸੀਂ ਹਰ ਕੋਈ ਚੀਜ਼ ਇਹਨਾਂ ਨੂੰ ਦੱਸਦੇ ਹਾਂ ਤੇ ਕੀ ਫਿਰ ਤੀਆਂ ਤੇ ਸਾਰਾ ਵਧੀਆ ਤੋਂ ਵਧੀਆ ਤੈਅ ਕਰਵਾਉਂਦੇ ਹਾਂ ਇਹਨਾਂ ਨੂੰ ਤੇ ਵੀ ਬੱਚਾ ਬੋਲੀਆਂ ਪਾਉਣ ਸਿੱਖਣ।
ਤੀਆਂ ਅਕਸਰ ਕਿਉਂ ਮਨਾਈਆਂ ਜਾਂਦੀਆਂ, ਕਿਸ ਤਰੀਕੇ ਨਾਲ, ਕੀ ਕਾਰਨ ਹੈ?
ਤੀਆਂ ਇਸ ਲਈ ਬਣਾ ਰਹੇ ਹਾਂ ਕਿ ਉਹ ਗਾਹਾਂ ਮਾਪੇ ਬੱਚਿਆਂ ਨੂੰ, ਧੀਆਂ ਨੂੰ ਕੁੱਖਾਂ 'ਚ ਨਹੀਂ ਰੱਖਦੇ ਗੇ। ਅਸੀਂ ਕਹਿੰਦੇ ਹਾਂ ਵੀ ਗਾਹਾਂ ਵੱਧ ਤੋਂ ਵੱਧ ਬੱਚੇ ਧੀਆਂ ਤੇ ਉਹ ਦੇਖਣ, ਬੱਚੇ ਕਰਨ ਵੀ ਧੀਆਂ ਨੂੰ ਮਾਰਨਾ ਵੀ ਕੁੱਖਾਂ 'ਚ ਪੈਦਾ ਉਹ ਕਰਨਾ ਵੀ ਜਿੰਨੀਆਂ ਧੀਆਂ ਦੇ ਬੱਚੇ।
ਅਕਸਰ ਪੁਰਾਣੇ ਸਮਿਆਂ ਦੇ ਵਿੱਚ ਬੋਲੀਆਂ ਵੀ ਪਾਈਆਂ ਜਾਂਦੀਆਂ ਸੀ, ਉਸ ਤਰ੍ਹਾਂ ਹੀ ਅੱਜ ਤਿਉਹਾਰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਬੋਲੀ।
ਉਹ ਮੇਰੇ ਤੋਂ ਫਰਕ ਹੈ ਕੁਛ ਅੱਜ ਦਾ ਲੈ ਕੇ?
ਹਾਂਜੀ, ਬਹੁਤ ਵਧੀਆ ਕਲਚਰ ਸਾਡਾ ਤੇ ਕੋਈ ਫਰਕ ਨਹੀਂ ਹੈਗਾ। ਸਭ ਬੱਚੇ ਜਾਣੀ ਕਿ ਇਕੱਠੇ ਹੁੰਦੇ ਨੇ, ਸਾਨੂੰ ਬਹੁਤ ਵਧੀਆ ਲੱਗਦਾ ਵਾ ਕਿ ਸੱਗੀ ਫੁੱਲ ਲਾ ਕੇ ਆਉਂਦੇ ਨੇ ਬੱਚੇ, ਕਲਚਰ ਸਮਝਦੇ ਨੇ ਆਪਦਾ। ਤੇ ਅਸੀਂ ਆ ਬੱਚਿਆਂ ਨੂੰ ਸਾਰਾ ਦਿਖਾਉਂਦੇ ਆ ਵੀ ਕਲਚਰ ਇੱਦਾਂ ਦਾ ਵਾ। ਛੋਟੇ ਬੱਚਿਆਂ ਨੂੰ ਨਹੀਂ ਪਤਾ ਕਈਆਂ ਨੂੰ ਵੀ ਚਰਖਾ ਕੀ ਤੇ ਕੀ ਚੀਜ਼ ਆ, ਤੇ ਬਹੁਤ ਵਧੀਆ ਕਿ ਬੱਚੇ ਇੰਜੋਏ ਕਰਦੇ ਨੇ ਇੱਥੇ।